ਪੰਜਾਬ ਸਰਕਾਰ ਦੇ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਡੀਐਸਪੀ ਟ੍ਰੈਫਿਕ ਕਰਨਾਲ ਸਿੰਘ ਦੇ ਵੱਲੋਂ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਖਰੜ ਦੋਸਾਂ ਵਿੱਚ ਬੱਚਿਆਂ ਨੂੰ ਨਸ਼ਿਆਂ ਦੇ ਵਿਰੁੱਧ ਜਾਗਰੂਕ ਕਰਨ ਵਾਸਤੇ ਸੈਮੀਨਾਰ ਕੀਤਾ ਗਿਆ ਤੇ ਸੰਬੋਧਨ ਦੇ ਵਿੱਚ ਡੀਐਸਪੀ ਨੇ ਬੱਚਿਆਂ ਨੂੰ ਕਿਹਾ ਕਿ ਸਾਨੂੰ ਨਸ਼ਾ ਤੋਂ ਦੂਰ ਰਹਿਣਾ ਚਾਹੀਦਾ ਤਾਂ ਅਸੀਂ ਆਪਣਾ ਚੰਗਾ ਭਵਿੱਖ ਬਣਾ ਸਕਦੇ ਹਾਂ ਉਹਨਾਂ ਇਹ ਵੀ ਕਿਹਾ ਕਿ ਅੱਜ ਕੱਲ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਇਸ ਆਪਣੇ ਦੋਸਤਾਂ ਦੇ ਜਨਮ ਦਿਨ ਦੀ ਪਾਰਟੀ ਮਨਾਉਂਦੇ ਸਮੇਂ ਛੋਟੇ-ਛੋਟੇ ਨਸ਼ਿਆਂ ਦਾ ਸੇਵਨ ਕਰਦੇ ਆ ਪਰ ਹੌਲੀ-ਹੌਲੀ ਇਹ ਆਦਤ ਵੱਡੇ ਨਸ਼ੇ ਦੇ ਵਿੱਚ ਬਦਲ ਜਾਂਦੀ ਹੈ ਉਹਨਾਂ ਕਿਹਾ ਕਿ ਸਾਡੇ ਮਾਤਾ-ਪਿਤਾ ਸਾਨੂੰ ਪੜਨ ਵਾਸਤੇ ਘਰੋਂ ਬਾਹਰ ਭੇਜਦੇ ਨੇ ਨਾ ਕਿ ਅਸੀਂ ਆਪਣਾ ਭਵਿੱਖ ਖਰਾਬ ਕਰੀ ਬਲਕਿ ਇਸ ਦੇ ਲਈ ਉਹ ਸਾਨੂੰ ਘਰੋਂ ਕੱਢਦੇ ਨੇ ਕਿ ਅਸੀਂ ਆਪਣਾ ਭਵਿੱਖ ਬਣਾ ਸਕੀਏ ਤਾਂ ਉਹਨਾਂ ਕਹਿੰਦੇ ਕਿ ਜਿਨ੍ਹਾਂ ਬੱਚਿਆਂ ਨੇ ਵੱਡੇ ਹੋ ਕੇ ਆਪਣੇ ਮਾਤਾ ਪਿਤਾ ਤੇ ਦੇਸ਼ ਦਾ ਨਾਮ ਰੌਸ਼ਨ ਕਰਨਾ ਹੁੰਦਾ ਉਹ ਗਲਤ ਰਸਤੇ ਤੇ ਚੱਲ ਕੇ ਆਪਣੀ ਪੂਰੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ ਇਸ ਦੇ ਲਈ ਸਾਨੂੰ ਸਭ ਨੂੰ ਨਸ਼ਿਆਂ ਦੇ ਰਾਤੇ ਨਹੀਂ ਚੱਲਣਾ ਚਾਹੀਦਾ ਵਧੀਆ ਕੰਮ ਨਹੀਂ ਹੈ ਸਾਨੂੰ ਆਪਣੇ ਮਾਤਾ ਪਿਤਾ ਤੇ ਦੇਸ਼ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਇਸ ਮੌਕੇ ਸਕੂਲ ਦਾ ਸਾਰਾ ਹੀ ਸਟਾਫ ਹਾਜ਼ਰ ਸੀ ਸਤਿਬੰਦਿ ਤੇ ਇਸੇ ਦਰਮਿਆਨ ਬੱਚਿਆਂ ਦੇ ਵੱਲੋਂ ਵੀ ਡੀਐਸਪੀ ਸਾਹਿਬ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣੀਆਂ ਗਈਆਂ ਤੇ ਡੀਐਸਪੀ ਸਾਹਿਬ ਦੇ ਵੱਲੋਂ ਜਿੱਥੇ ਬੱਚਿਆਂ ਨੂੰ ਨਸ਼ਾ ਦੂਰ ਕਰਨ ਦੇ ਲਈ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਤੇ ਇਸ ਦੇ ਮਾੜੇ ਪ੍ਰਭਾਵਾਂ ਬਾਰੇ ਵੀ ਦੱਸਿਆ ਗਿਆ। ਕੁਝ ਚੰਗੀਆਂ ਹਰ ਕੁਝ ਚੰਗਾ ਲੱਗਦਾ ਨੂੰ ਲੇਕਿਨ ਬਹੁਤ ਸਾਰੇ ਬਨੇ ਪਾਸੇ ਨਹੀਂ ਜਾਂਦਾ ਹੁੰਦਾ ਉਹ ਵੀ ਆਪ ਨੂੰ ਕਈ ਵਾਰ ਚੰਗਾ ਲੱਗਦਾ ਜਿਵੇਂ ਕਿ ਨਸ਼ੇ ਵੱਲ ਨੂੰ ਪ੍ਰੇਰਿਤ ਕਰ ਦਿੰਦੇ। ਪਿਆਰੇ ਬੱਚਿਓ ਮੈਂ ਇਸ ਤਰ੍ਹਾਂ ਦੇ ਬੱਚੇ ਦੇਖੇ ਆ ਜਿਹੜੇ ਚੰਗੇ ਪਰਿਵਾਰਾਂ ਦੇ ਚੰਗੇ ਬੱਚੇ ਜਿਹਨੇ ਕਿ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਦਾ ਆਪਣੇ ਸਕੂਲ ਦਾ ਆਪਣੇ ਦੇਸ਼ ਦਾ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨਾ ਸੀ ਲੇਕਿਨ ਉਹ ਬੱਚਾ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਔਰ ਆਪਣੀ ਜ਼ਿੰਦਗੀ ਤਬਾਹ ਕਰ ਲਿਆ ਤੁਹਾਡੇ ਬੱਚਿਓ ਇਹ ਗੱਲ ਜਿਹੜੀ ਆ ਬਿਲਕੁਲ ਪੰਜਾਬੀ ਚ ਕਹਿੰਦੇ ਪੱਲੇ ਬੰਨ ਲਓ ਕਿ ਜੇ ਕੋਈ ਤੁਹਾਨੂੰ ਨਸ਼ੇ ਵੱਲ ਪ੍ਰੇਰਿਤ ਕਰ ਰਿਹਾ ਦੋਸਤ ਬਣ ਕੇ ਮੈਂ ਆਪਣੇ ਜਿੰਦਗੀ ਦੇ ਤਜਰਬੇ ਦੇ ਦੱਸਣਾ ਤੁਹਾਨੂੰ ਜੋ ਅਸੀਂ ਪ੍ਰੈਕਟੀਕਲ ਲੋਕਾਂ ਚ ਦੇਖਦੇ ਆ ਤੁਹਾਨੂੰ ਇਸ ਤਰ੍ਹਾਂ ਕਹਿਣ ਕਿ ਤੁਹਾਡਾ ਜਨਮ ਦਿਨ ਆ ਗਿਆ ਔਰ ਤੁਹਾਡਾ ਆਪਣੇ ਤੋਂ ਪੈਸੇ ਖਰਚ ਕੇ ਵਧੀਆ ਕੇਕ ਲੈ ਕੇ ਆਉਗਾ ਖੁਸ਼ ਹੋਣ ਖਾਣ ਲਈ ਵਧੀਆ ਚੀਜ਼ਾਂ ਲੈ ਕੇ ਆਉਗਾ ਤਾਂ ਉਹਦੇ ਨਾਲ ਵੀਰਾਂ ਦੇ ਮੋਦਰਾ ਲੈ ਕੇ ਆਜੂਗਾ ਪਰ ਇੱਕ ਤੁਹਾਨੂੰ ਕਹੇਗਾ ਕਿ ਮੇਲੇ ਦੋਸਤ ਉਹ ਮੇਰਾ ਬڑا ਛੋਟਾ ਵੀਰ ਮੇਰਾ ਦੋਸਤ ਹੈ ਅੱਜ ਤੇਰਾ ਜਨਮ ਦਿਨ ਹੈ ਅੱਜ ਆਪਾਂ ਤੈਨੂੰ ਵੀਰ ਪੀਲੀ ਪਹਿਣੀ ਆ ਪਰ ਬੱਚਾ ਕੀ ਸੋਚਦਾ ਕਹਿੰਦਾ ਨਹੀਂ ਮੈਂ ਤਾਂ ਕਦੀ ਨਸ਼ਾ ਕੀਤਾ ਨਹੀਂ ਤਾਂ ਫਿਰ ਇਹੋ ਜਿਹੇ ਲੋਕ ਕੀ ਕਹਿੰਦੇ ਆ ਕਿ ਨਹੀਂ ਜੀ ਯਾਰ ਇਹ ਤਾਂ ਜੌਂ ਦਾ ਪਾਣੀ ਆ ਇਹ ਕੋਈ ਨਸ਼ਾ ਨਹੀਂ ਆ ਪਰ ਪਿਆਰੇ ਬੱਚੇ ਉਹ ੱੱਕੇ ਨਾਲ ਉਹਨੂੰ ਬੀਅਰ ਪਿਲਾ ਦਿੰਦਾ ਪਿਲਾਉਣ ਤੋਂ ਬਾਅਦ ਜਦੋਂ ਬੱਚਾ ਜਿਸ ਬੱਚੇ ਨੇ ਕਦੀ ਬੀਅਰ ਪੀਤੀ ਨਹੀਂ ਉਹਨੂੰ ਨਸ਼ਾ ਹੋ ਜਾਂਦਾ ਜਦੋਂ ਬੱਚੇ ਨੂੰ ਨਸ਼ਾ ਹੋ ਗਿਆ ਉਹਨੂੰ ਮਾੜਾ ਨਸ਼ਾ ਜਿਹੜਾ ਸੰਤਹਿਤ ਨਸ਼ਾ ਉਹ ਸੁਝਾ ਦੇਣਾ ऐसे तरह दो तीन बारी करके ਜਦੋਂ ਉਹਨੂੰ ਕਰਵਾ ਦਿੱਤਾ ਹੋਇਆ ਬੱਚਾ ਫਤ ਉਸ ਤੋਂ ਬਾਅਦ ਉਹ ਬੱਚਾ ਨਸ਼ੇ ਤੋਂ ਬੰਨ੍ਹਾ ਫਿਰ ਹਾਈ ਕਰਦਾ ਤੁਸੀਂ ਵੀ ਦੇਖਦੇ ਹੋਗੇ ਬੱਚਿਓ ਜਦੋਂ ਨਸ਼ੇੜੀ ਵਿਅਕਤੀ ਇਹੋ ਜਿਹਾ ਮਾਰੇ ਨਸ਼ੇ ਕੰਮ ਲੱਗਦੇ ਐ ਤਾਂ ਉਹ ਗੱਲਾਂ ਦੱਸ ਰਿਹਾ ਜਿਵੇਂ ਕਿ ਮਛਲੀ ਤੁਸੀਂ ਦੇਖਿਆ ਪਾਣੀ ਦੇ ਅੰਦਰ ਤਰਪਦੀ ਹੈ ਨਾ ਪਾਣੀ ਤੋਂ ਬਾਹਰ ਕੱਢਦੀ ਹੈ ਉਹ ਦੇਖੀ ਬੱਚਿਓ ਤੁਸੀਂ ਪਰ ਬੰਦਾ ਇਦਾਂ ਤਰਪਦਾ ਵੀ ਮੇਰੇ ਤੋਂ ਜੋ ਮਰਜ਼ੀ ਕਰਵਾ ਲਵਾਂ ਪਰ ਮੈਨੂੰ ਨਸ਼ਾ ਚਾਹੀਦਾ ਸੋ ਪਿਆਰੇ ਬੱਚਿਓ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਤੁਹਾਡੇ ਵਿੱਚੋਂ ਇਹਨਾਂ ਸਕੂਲਾਂ ਦੇ ਵਿੱਚੋਂ ਪੜ ਕੇ ਜਿਨ੍ਹਾਂ ਨੇ ਦੇਸ਼ ਦੀ ਬਾਗਦੋਰ ਸੰਭਾਲੀ ਆਈਐਸ ਅਫਸਰ ਆਈਪੀਐਸ ਅਫਸਰ ਇੱਕ ਐਸਐਫੀ ਸਾਹਿਬ ਤੋਂ ਲੈ ਕੇ ਡੀਜੀਪੀ ਸਾਹਿਬ ਤੱਕ ਔਰ ਇੱਕ ਡੀਸੀ ਸਾਹਿਬ ਤੋਂ ਲੈ ਕੇ ચીਫ ਸੈਕਰੀਟਰੀ ਸਾਹਿਬ ਤੱਕ

तथा विद्यार्थियों की ओर से आपका हार्दिक स्वागत करती हूँ अब मैं डीएसपी सर को स्टेज पे आने के लिए आमंत्रित करती हूँ ताकि वे अपने बहुमूल्य विचारों से हमारे विद्यार्थियों को नशे के इस गर्व से बचने के लिए प्रेरणा दे सके सर ਕਾਰਡ ਪ੍ਰਿੰਸੀਪਲ ਬੰਕ ਅਤੇ ਸਮੂਸਤ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰੇ ਪਿਆਰੇ ਬੱਚਿਓ ਤੁਹਾਡੇ ਨਾਲ ਜੋ ਡਰ ਦਾ ਮਾਰਾ ਦੌਰ ਅچھے ਅچھے ਬੱਚੇ ਜਿਹੜੇ ਆ ਤੋਂ ਕਰਾਹੇ ਬਹਿ ਜਾਂਦੇ ਆ ਮਾਰੇ ਲੋਕ ਜਿਹੜੇ ਹੁੰਦੇ ਆ इंडिया क्राइम न्यूज जुल्म के खिलाफ जंग आप देख रहे हैं इंडिया क्राइम न्यूज